ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬੇ ਨਾਨਕ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਨਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਵਕਤ ਮੈਂ ਪਹੁੰਚਿਆ ਪਿੰਡ ਗੁਰਦੁਆਰੇ, ਪਿੰਡ ਸੋਹਾਲੀ। ਸੋ ਅੱਜ ਤੁਹਾਨੂੰ ਮੈਂ ਦਿਖਾਉਂਦਾ ਕਿ ਨਾ ਗੁਰਦੁਆਰੇ 'ਚ ਵੀ ਕੀ ਕੀ ਲੰਗਰ ਦਾ ਪ੍ਰੋਗਰਾਮ ਹੈ, ਕੀ ਕੀ ਇੱਥੇ ਸਜਾਵਟ ਕੀਤੀ ਹੋਈ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਲੜੀਆਂ ਲੁੜੀਆਂ ਲਾਈਆਂ ਹੋਈਆਂ, ਗੁਰਦੁਆਰਾ ਸਾਹਿਬ ਹੈ ਪਿੱਛੇ। ਸੋ ਅੰਦਰ ਦਾ ਮੈਂ ਤੁਹਾਨੂੰ ਦਿਖਾਉਣਾ, ਆਜੋ ਬਣੇ ਰਹੋ। ਚੱਲ ਰਹੀਆਂ ਤੇ ਹਾਲੇ ਤਾਂ ਚੱਲ ਰਹੀਆਂ ਤਿਆਰੀਆਂ ਹਨਾ, ਤੁਸੀਂ ਦੇਖ ਸਕਦੇ ਹੋ ਭੱਠੀਆਂ ਲੱਗੀਆਂ ਹੋਈਆਂ। ਸੋ ਆ ਇੱਧਰ ਆ ਦੇਖੋ, ਦੋ ਦੋ ਥਾਲੀਆਂ ਚੱਕੀ ਫਿਰਦਾ
ਬਈ ਸਤਿ ਸ੍ਰੀ ਅਕਾਲ ਜੀ, ਗੁਰਪੁਰਬ ਦੀਆਂ ਬਹੁਤ ਵਧਾਈਆਂ ਜੀ। ਕੋਈ ਡੱਕਾ ਨਹੀਂ ਤੋੜਿਆ ਇਹਨਾਂ ਨੇ ਜੀ। ਹੁਣ ਆਏ ਜੀ, ਜਿੰਮ ਬੁਆਏ ਬਣੇ ਵੀ ਜੀ, ਇੱਕ ਦਿਨ ਛੁੱਟੀ ਨਹੀਂ ਕਰ ਸਕਦੇ ਜੀ।
ਆ ਬਾਈ।
ਸਾਰਾ ਕੰਮ ਨਿਬੜ ਗਿਆ, ਇੱਧਰ ਵੀ ਦੇਖ ਲਓ ਜੀ, ਸਾਰਾ ਕੰਮ ਨਿਬੜ ਗਿਆ।
ਸਵੇਰ ਦਾ ਬ੍ਰੇਕਫਾਸਟ ਚੱਲਦਾ ਜੀ ਆਪਣਾ ਗੁਰਦੁਆਰਾ ਸਾਹਿਬ।
ਹੁਣ ਆ ਗਿਆ ਬਲੌਗ ਲੱਗ ਗਿਆ ਬਣਾਉਣ।
ਬਾਕੀ ਅਪਡੇਟ ਕਰਦੇ ਨਾਲ ਦੀ ਨਾਲ, ਸਟੇ ਕੰਟੀਨਿਊ। ਬਾਈ ਅੱਜ ਜਲੇਬੀਆਂ ਵੀ ਐ ਕਹਿੰਦੇ, ਜਲੇਬੀਆਂ ਕੱਢੀਆਂ ਜਾਉਂਗੀਆਂ ਬਾਬੇ, ਮਤਲਬ ਦਿਖਾ ਕੇ ਦੇ ਜਲੇਬੀਆਂ।
ਜਲੇਬੀਆਂ ਵੀ ਲਫਾਫਾ ਵੀ ਜੇਬ ਵਿੱਚ ਇਹਦੇ ਵਧੀਆ।
ਤੇ ਇੱਧਰ ਦੇਖਦੇ ਕੀ ਹੈ। ਲਓ ਜੀ ਇੱਧਰ ਆ ਮੇਰਾ ਵੀਰ, ਕਿਹੜੀ ਸਬਜ਼ੀ ਹੈ ਵੀਰ?
ਮੈਨੂੰ ਵੀ ਨਹੀਂ ਪਤਾ ਵੀਰ।
ਓ ਯਾਰ ਕਿਆ ਯਾਰ ਪ੍ਰਧਾਨ ਸਾਹਿਬ, ਅੱਜ ਕਿਹੜੀ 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 ਅੱਜ ਸਬਜ਼ੀ ਹੈ ਜੀ, ਕਿਹੜੇ ਕਿਹੜੇ?
ਐ ਮੇਰਾ ਵੀਰ, ਤੇਰੀ ਆਹੀ ਪੈ ਜਾਣੀ ਹੈ। ਮੇਰਾ ਵੀਰ, ਅੱਜ ਮਟਰ ਪਨੀਰ, ਦਾਲ, ਜਲੇਬੀਆਂ ਮਿੱਠੇ ਚ।
ਹੋਰ ਜੀ? ਓਕੇ ਜੀ, ਠੀਕ ਹੈ ਜੀ। ਤੇ ਆ ਲਓ ਜੀ ਇੱਧਰ ਬਾਈ ਭੱਠੀਆਂ ਲੱਗੀਆਂ ਹੋਈਆਂ ਹਨਾ, ਤੁਸੀਂ ਦੇਖ ਸਕਦੇ ਹੋ।
ਇਹਦਾ ਸੰਗਲ ਆ ਜਾਣਾ ਕਰਦਿਆਂ ਨੇ ਸਾਜਰੇ।
ਇੱਧਰ ਰਾਜੂ ਬਾਈ ਇਹਨੇ ਡੱਕਾ ਨਹੀਂ ਤੋੜਿਆ, ਊਂ ਚਾਰ ਵਜੇ ਦਾ ਗਾਹ ਪਾਇਆ ਵਾ ਇਹਨੇ। ਕੰਮ ਨਹੀਂ ਕਰਨਾ, ਕੋਈ ਕਾਰ ਨਹੀਂ ਕਰਨਾ। ਇਹ ਦੋ ਟਾਈਮ ਆਉਂਦੇ ਆ ਪਰੋਸਿਆਂ ਦੇ ਆ ਸਰੋਪਿਆਂ ਦੇ ਆ, ਦੋਵੇਂ ਟਾਈਮ ਪਾਇਆ ਦਿਖਦਾ।
ਐ ਰਾਜੂ ਵੀਰ, ਇਹਦਾ ਖੋਲ ਦਾ ਸੰਗਲ ਸਾਜਰੇ ਜੀ ਨੇ ਵੀ ਲੈ ਕੇ ਫੋਨ ਤੁੱਬਾ।
ਇੱਧਰ ਦਾਲ ਵੀ ਹੈ ਸਾਡੀ ਫੇਵਰੇਟ। ਸੋ ਇੱਧਰ ਨਿਸ਼ਾਨ ਸਾਹਿਬ ਤੇ ਇੱਧਰ ਤੁਹਾਨੂੰ ਦਿਖਾਉਣਾ ਜੋ ਅੰਦਰ। ਬਾਈ ਜਿਹੜੇ ਸੇਵਾਦਾਰ ਆ ਸਵੇਰ ਦੇ ਆਏ ਹੋਏ ਆ, ਉਹਨਾਂ ਨੂੰ ਲੰਗਰ ਪਾਣੀ ਦਾ ਜੋ ਪ੍ਰਬੰਧ ਇੱਥੇ ਲੰਗਰ ਛਕ ਰਹੀ ਹੈ ਸੰਗਤ ਨੇ ਜਿਹੜੇ ਸਵੇਰ ਸਵੇਰ ਵਾਲੇ ਸੇਵਾ ਕਰਦੇ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਬਿੰਦੀ ਸੇਠ। ਜਿਹੜੇ ਭੁੱਖੇ ਦਾ ਖਾ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਵਧੀਆ।
ਵਧੀਆ ਹੀ ਚਾਹੀਦਾ ਜੀ। ਇਹ ਬੰਦੇ ਕਿੱਥੇ ਬਾਈ, ਇਹਦਾ ਲੰਗਰ ਹੈ, ਚੱਲ ਛਕੋ। ਹਰਮਨ ਯਾਰ ਤੇ ਕੋਈ ਕੰਮ ਤਾਂ ਕਰ ਲੈ ਯਾਰ, ਸਵੇਰ ਦਾ ਤੂੰ ਏਦਾਂ ਹੀ ਬਾਈ ਬੈਠਾ, ਤੇਰੀ ਲੋਈ ਨੂੰ ਹਲ ਤੱਕ ਕੋਈ ਦਾਗ ਨਹੀਂ ਲੱਗਿਆ ਮਾੜਾ ਜਿਹਾ ਵੀ।
ਕਹਿੰਦੇ ਕੁੱਲੜ ਪੀਜੇ ਮੈਂ ਕਮੈਂਟ ਬੰਦ ਕਰਾਣੇ ਅੱਜ, ਮੈਂ ਦੇਖੀ ਗਿਆ ਤੂੰ
ਤੂੰ ਜ਼ੋਰ ਲਾ।
ਪਿੱਛੇ ਮੋਟੇ ਵੀਡੀਓ
ਵਾਹਿਗੁਰੂ ਸੱਚੇ ਪਾਤਸ਼ਾਹ।
ਮੋਟੇ ਪਿੱਛੇ ਖੜਦਾ ਦੋਸਤ।
ਲੰਗਰ ਦੀ ਸੇਵਾ ਹੋ ਰਹੀ ਵੀਰੇ, ਜਨਾਨੀਆਂ ਹਨਾ ਬਾਈ ਲੰਗਰ ਦੀ ਸੇਵਾ ਕਰ ਰਹੀਆਂ। ਸੋ ਸਵੇਰ ਦਾ ਲੰਗਰ ਜਿਹੜਾ ਕਹਿ ਸਕਦੇ ਆਪਾਂ ਵੀ ਸੇਵਾਦਾਰਾਂ ਵਾਸਤੇ ਬਣਾਇਆ ਜਾ ਰਿਹਾ ਲੇਡੀਜ਼ ਵੱਲੋਂ, ਤੁਸੀਂ ਦੇਖ ਸਕਦੇ ਹੋ।
ਪਿੰਦੇ ਕਰ ਲੈ ਕੋਈ ਕੰਮ ਕਰ ਯਾਰ, ਲੋਕਾਂ ਨੂੰ ਗੁੰਮਰਾਹ ਕਰਿਆ ਇਕੱਠ ਕਰਕੇ ਤਾਂ ਉਵੇਂ ਹੀ ਕਰਨਾ ਨਹੀਂ ਹੈ। ਤੁਹਾਨੂੰ ਪਤਾ ਨਹੀਂ ਵੀ ਗੁਰਦੁਆਰੇ ਵਿੱਚ ਅੱਜ ਪ੍ਰੋਗਰਾਮ ਹੈ, ਲੰਗਰ ਐਡ ਜ਼ਿੰਮੇਵਾਰੀ ਹੈ। ਆ ਦੇਖ ਲੈ ਕਿੰਨਾ ਇਕੱਠ ਹੋ ਰਿਹਾ, ਸੇਵਾ ਸੇਵਾ ਜਲੇਬੀਆਂ ਪਰ ਬੈਠਾ ਜੱਦਾ ਹੀ। ਲਓ ਜੀ ਬਾਈ, ਲੰਗਰ ਹੋ ਗਿਆ ਸਟਾਰਟ ਹੀ ਲਗਭਗ। ਤੁਸੀਂ ਦੇਖ ਸਕਦੇ ਹੋ ਨਾ, ਹਰ ਬੰਦਾ ਛੋਟੇ ਤੋਂ ਲੈ ਕੇ ਬੜਾ ਲੰਗਰ ਛਕ ਰਿਹਾ। ਸੋ ਸ਼ਰਧਾ ਮੁਤਾਬਕ। ਇੱਧਰ ਨੌਜਵਾਨ ਬਾਈ ਗੱਲਾਂ ਕਰ ਰਹੇ, ਨੌਜਵਾਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ। ਇਹ ਸਾਰੇ ਖੜੇ ਆ, ਆਹ ਦੇਖ ਲਓ ਹੈਗੇ ਆਪਣੇ ਸੇਵਾਦਾਰ ਭਰਾ, ਭਾਂਡਿਆਂ ਦੀ ਸੇਵਾ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਲੰਗਰ ਅੱਜ ਥੋੜਾ ਜਿਹਾ ਕੁ ਨਾ ਵਿਆਹ ਵੀ ਹੈ ਸਾਡੇ ਪਿੰਡ ਬਾਈ, ਵਿਆਹ ਕਰਕੇ ਸਾਰਾ ਇਕੱਠ ਉੱਧਰ ਵੀ ਹੈ ਇੱਧਰ ਵੀ ਹੈ। ਇਹ ਵੀ ਤੁਸੀਂ ਦੇਖ ਸਕਦੇ ਹੋ ਨਾ, ਸਾਡੇ ਪਿੰਡ ਦਾ ਮੰਦਿਰ ਹੈ, ਸ਼ਿਵ ਸ਼ਕਤੀ ਮੰਦਿਰ ਹੈ। ਸੋ ਇੱਥੇ ਵੀ ਦੀਪਮਾਲਾ ਸਟਾਰਟ ਹੋ ਗਈ ਕਿਉਂਕਿ ਲੋਕ ਹਲੇ ਆਉਣੇ ਸਟਾਰਟ ਹੋਏ ਆ। ਕਿੰਨਾ ਆਪਾਂ ਗੁਰਦੁਆਰੇ ਵੱਲ ਚੱਲਦੇ ਹਾਂ, ਉੱਥੇ ਤੁਹਾਨੂੰ ਦਿਖਾਉਂਦੇ ਜੀ, ਆਜੋ। ਲੋ ਬਾਈ, ਇੱਧਰ ਰਾਜੂ ਵੀ ਆ ਗਿਆ, ਦੀਪਮਾਲਾ ਲੈ ਕੇ। ਮੋਨੀ ਲੁਕਦਾ ਫਿਰੀ ਜਾਂਦਾ ਲੈ। ਮੋਨੀ ਕਿਆ ਗੱਲ ਹੈ ਯਾਰ? ਇਹ ਸਾਡੇ ਪਿੰਡ ਦਾ ਮੋਨੀ ਹੈ ਬਾਈ, ਦੇਖੀ ਮੋਨੀ, ਇਹ ਦਿਖਾ ਦੇ ਯਾਰ ਤੂੰ ਆੜੀ ਆ ਸਾਡਾ। ਲੋ ਜੀ, ਦੀਪਮਾਲਾ ਹੋ ਗਈ, ਚੱਲੇ ਗੁਰਦੁਆਰੇ ਵੱਲ ਚੱਲਦੇ ਆ। ਇੱਧਰ ਬਾਈ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਗੁਰਦੁਆਰਾ ਸਾਹਿਬ ਲੜੀਆਂ ਲੱਗੀਆਂ ਹੋਈਆਂ, ਸਜਾਵਟ ਕੀਤੀ ਹੋਈ ਹੈ ਹਨਾ। ਸੋ ਦੀਪਮਾਲਾ ਵੀ ਕਰ ਰਹੇ ਕਰਨੀ ਸਟਾਰਟ ਕਰਤੀ ਲੋਕਾਂ ਨੇ, ਸੰਗਤ ਆ ਰਹੀ ਹੈ ਹੁਣ। ਇਹ ਬਈ ਨਿਆਣੇ ਸਾਡੇ ਪਿੰਡ ਦੇ ਜਵਾਕ ਬੰਬ ਚਲਾਉਂਦੇ ਆ। ਆਹ ਦਾ ਇੱਕ ਆਹ ਚਿੰਗ ਪੌਂਗ। ਹਾਂ, ਤੁਸੀਂ ਲਕੋਈ ਜਾਂਦੇ ਮੂੰਹ। ਦੇਖੋ ਦੀਪਮਾਲਾ ਹੋ ਗਈ ਤੇ ਇੱਧਰ ਵੀ ਦੀਪਮਾਲਾ ਸਟਾਰਟ ਹੋ ਗਈ। ਲੋ ਜੀ, ਦੀਪਮਾਲਾ ਤੁਸੀਂ ਦੇਖ ਸਕਦੇ ਹੋ ਹਨਾ, ਵਾਹਿਗੁਰੂ, ਸਟਾਰਟ ਹੋ ਗਈ ਭਾਈ। ਸੋ ਤੁਸੀਂ ਦੇਖ ਸਕਦੇ ਹੋ ਨਾ ਵੀਰੇ, ਸਾਈਡ ਤੇ ਵਾਈਡ ਐਂਗਲ ਚ ਗੁਰਦੁਆਰਾ ਸਾਹਿਬ ਦੀ ਜੋ ਲੜੀ ਲਈ ਹੋਈ ਹੈ। ਸੋ ਦੀਪਮਾਲਾ ਕੰਟੀਨਿਊ ਹੋ ਰਹੀ ਹੈ ਕਿਉਂਕਿ ਆ ਰਹੀ ਹੈ ਸੰਗਤ ਮੱਥਾ ਟੇਕਣ ਵਾਰੋ ਵਾਰੀ। ਵਾਹਿਗੁਰੂ ਮਿਹਰ ਕਰੇ। ਬਹੁਤ ਬਹੁਤ ਸਭ ਨੂੰ ਮੁਬਾਰਕਾਂ ਜੀ, ਚੜ੍ਹਦੀ ਕਲਾ 'ਚ ਰੱਖੇ ਰੱਬ ਸਭ ਨੂੰ। ਸਤਿ ਸ੍ਰੀ ਅਕਾਲ ਬੁੱਗੇ, ਸਤਿ ਸ੍ਰੀ ਅਕਾਲ। ਆ ਵੀ ਚਲਾ ਕੇ ਆਏ। ਸਤਿ ਸ੍ਰੀ ਅਕਾਲ ਬੁੱਗੇ, ਕੀ ਹਾਲ ਹੈ?
ਇਹ ਨਾ ਤੂੰ ਵਲੌਗ ਬਣਾਉਂਦਾ?
ਉਹ ਬੰਬ। ਹਾਂ ਯਾਰ, ਤੈਨੂੰ ਪਤਾ ਕਿਆ ਨਾਮ ਹੈ ਤੇਰਾ ਫਿਰ?
ਹਾਂ।
ਸੌਰਵ ਹੈ। ਜਾਣਦਾ ਤੂੰ ਫਿਰ bindisohali ਨੂੰ?
ਮੇਰੇ ਬੱਚਾ ਤੂੰ ਪੱਤੇ ਦੇ ਚਾਚਾ ਹੈ।
ਹੈ।
ਹੈ ਹੈ ਸ਼ੇਰ ਹੈ, ਸਭ ਜਾਣਦਾ ਹੋ।
हाँ।
ਥੋੜਾ ਜਿਹਾ ਮੰਦਰ ਕੋਲ।
ਓਕੇ ਜੀ, ਮੂੰਹ ਲੁਕੀ ਜਾ, ਬੰਬੇ ਚਲਾ ਦੇ ਤੂੰ ਤਾਂ ਗੋਲਾ। ਚਲੋ ਓਕੇ ਗਾਇਸ, ਬਾਏ ਬਾਏ। ਥੋੜਾ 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 ਨਜ਼ਦੀਕ ਆ ਜਾਓ, ਥੋੜਾ ਨਜ਼ਦੀਕ ਆ ਜਾਓ, ਲਾਈਟ ਘਟਦੀ ਨਾ ਪਿੱਛੇ। ਸਤਿ ਸ੍ਰੀ ਅਕਾਲ ਜੀ। ਓਕੇ ਜੀ, ਓਕੇ, ਹੈਲੋ।